ਸਾਡੇ ਕਿਸਾਨ ਤਿਆਰ ਹੋ ਗਏ, ਸਾਡੇ ਮਜ਼ਦੂਰ ਤਿਆਰ ਹੋ ਗਏ, ਸਾਡੇ ਪੰਜਾਬ ਦੇ ਲੋਕ ਤਿਆਰ ਹੋ ਗਏ, ਸਾਡੇ ਭਾਰਤ ਦੇ ਲੋਕ ਤਿਆਰ ਹੋ ਗਏ। ਅਸੀਂ ਪੰਜਾਬ ਸਰਕਾਰ ਦੇ ਸੈਂਟਰ ਸਰਕਾਰ ਨੂੰ ਚਣੇ ਚਬਾ ਦਾਂਗੇ। ਮੈਂ ਗਰੰਟੀ ਕਰਕੇ ਜਾਂਦਾ ਇਸ ਗੱਲ ਦੀ। ਹੋਰ ਸਟੇਟ 'ਚ ਖਰੀਦੇ ਨੇ ਐਮਐਲਏ ਉਹਨਾਂ ਨੇ, ਵੱਡੀ ਪੱਧਰ ਤੇ ਖਰੀਦੇ ਨੇ। ਮੈਨੂੰ ਇਹ ਲੱਗਦਾ ਪੰਜਾਬ ਦੀ ਸਰਕਾਰ ਖਰੀਦਣਗੇ, ਮਤਲਬ ਮੋਦੀ ਸ਼ਾਹ ਮਤਲਬ ਸਿੱਧਾ ਹੀ ਨੂੰ ਤਬਦੀਲ ਕਰ ਦੇਣਗੇ ਭਾਰਤੀ ਜਨਤਾ ਪਾਰਟੀ ਜਿੱਥੇ ਜਿਹੜੇ ਜਿਹੜੇ ਕਦਮਾਂ ਤੇ ਭਗਵੰਤ ਚੱਲਿਆ, ਜੇ ਉਧਰ ਨੂੰ ਵਧਿਆ ਤਾਂ ਕੰਮ ਇਹ ਬਣ ਜਾਣਾ। ਹਾਂ,
ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਐਮਐਲਏ ਵਿਕ ਸਕਦੇ ਨੇ?
ਜਿਹੜੀਆਂ ਪ੍ਰਸਥਿਤੀਆਂ ਨੇਗੀਆਂ ਇਹ ਤੋਂ ਮੁਕਰ ਨਹੀਂ ਹੋ ਸਕਦਾ। ਮਤਲਬ ਜਿਹੜਾ ਹਾਲਤ ਚੱਲੀ ਜਾਂਦੇ ਨੇ, ਉਹਦੇ ਕਹਿਣ ਤੇ ਸਾਡੇ ਤੇ ਹਮਲਾ ਕਰਨਾ, ਉਹਦੇ ਕਹਿਣ ਤੇ ਸਾਡਾ ਧਰਨਾ ਚੁਕਾਉਣਾ, ਫਿਰ ਵਿਕਣ ਦੀ ਕੀ ਵੱਡੀ ਗੱਲ ਹੈ? ਕਦੋਂ ਵਿਕਿਆ? ਰਾਜਨੀਤਿਕ ਲੋਕਾਂ ਦਾ ਕੀ ਹੁੰਦਾ, ਜਦੋਂ ਮਰਜ਼ੀ ਵਿਕ ਜਾਣ। ਮੈਨੂੰ ਸਾਨੂੰ ਇਹ ਲੱਗਦਾ ਵੀ ਪੁਲਿਸ ਰਾਜ ਕਰ, ਪੁਲਿਸ ਨੂੰ ਸਾਰੀਆਂ ਪਾਵਰਾਂ ਦੇ ਰਹੀ ਹੈ, ਪੁਲਿਸ ਤੋਂ ਸਾਰਾ ਕੰਮ ਕਰਾ ਰਹੀ ਹੈ। ਸਾਡੇ ਨਾਲ ਗੱਲ ਕਰਨੀ ਆ ਤਾਂ ਵੀ ਪੁਲਿਸ ਨੇ ਕਰਨੀ ਹੈ, ਸਾਨੂੰ ਰਸਤੇ ਤੇ ਰੋਕਣਾ ਤਾਂ ਵੀ ਪੁਲਿਸ ਨੇ ਰੋਕਣਾ ਹੈ, ਕੋਈ ਐਕਸ਼ਨ ਕਰਨਾ ਰਾਤ ਨੂੰ ਗ੍ਰਿਫਤਾਰ ਕਰਨਾ ਤਾਂ ਵੀ ਪੁਲਿਸ ਨੇ ਕਰਨਾ ਹੈ। ਆਪਦੀਆਂ ਪਾਵਰਾਂ ਛੱਡ ਕੇ ਸਿਵਲ ਮਹਿਕਮੇ ਦੀਆਂ ਪਾਵਰਾਂ ਨੂੰ ਖਤਮ ਕਰਕੇ ਪੁਲਿਸ ਦੇ ਹੱਥ ਕੰਮ ਦਿੱਤਾ ਜਾ ਰਿਹਾ। ਪਰ ਇਹ ਇਹਨਾਂ ਲੋਕਾਂ ਨੂੰ ਭੁਲੇਖਾ, ਲੋਕਾਂ ਨੇ ਉਹ ਦਿਨ ਦੇਖੇ ਨੇ ਜਿੱਦੇ ਕੋਈ ਆਵਾਜ਼ ਵੀ ਨਹੀਂ ਕੱਢ ਸਕਦਾ ਸੀ, ਲੋਕ ਉੱਦੇ ਵੀ ਆਪਦੀ ਆਵਾਜ਼ ਕੱਢਦੇ ਰਹੇ ਸੀ ਤੇ ਅਸੀਂ ਆਪਦੀ ਆਵਾਜ਼ ਕੱਢਦੇ ਰਹਾਂਗੇ, ਆਖਰੀ ਦਮ ਤੱਕ ਅਸੀਂ ਲੜਦੇ ਰਹਾਂਗੇ, ਲੜਾਂਗੇ।
ਇਸ ਵਕਤ ਆਪਣੇ ਨਾਲ ਨੇ ਰੁਲਦੂ ਸਿੰਘ ਮਾਨਸਾ ਜੀ। ਜਦੋਂ ਭਗਵੰਤ ਮਾਨ ਸਰਕਾਰ ਨੇ ਪੁਲਿਸ ਸ਼ਕਤੀ ਦੇ ਨਾਲ ਸ਼ੰਭੂ ਤੇ ਖਨੌਰੀ ਕਿਸਾਨ ਮੋਰਚਾ ਹੂੰਜ ਦਿੱਤਾ, ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਪੰਧੇਰ ਸਮੇਤ ਬਾਕੀ ਕਿਸਾਨ ਆਗੂ ਗ੍ਰਿਫਤਾਰ ਕਰ ਲਏ ਗਏ ਨੇ, ਤਾਂ ਉਹ ਐਨ ਉਸੇ ਵਕਤ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਮੀਟਿੰਗ ਲਈ ਸੱਦਾ ਦਿੱਤਾ। ਤਾਂ ਅੱਜ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ ਔਰ ਸੰਯੁਕਤ ਕਿਸਾਨ ਮੋਰਚੇ ਨੇ ਉਸ ਮੀਟਿੰਗ 'ਚ ਜਾਣ ਤੋਂ ਨਾ ਕਰ ਦਿੱਤੀ ਹੈ। ਆਪਣੇ ਨਾਲ ਨੇ ਰੁਲਦੂ ਸਿੰਘ ਮਾਨਸਾ ਜੀ, ਆਪਾਂ ਗੱਲ ਕਰਦੇ ਹਾਂ। ਪ੍ਰਧਾਨ ਜੀ, ਅੱਜ ਤੁਸੀਂ ਪੰਜਾਬ ਸਰਕਾਰ ਦੇ ਮੀਟਿੰਗ ਦੇ ਸੱਦੇ ਤੇ ਨਾ ਕੀਤੀ ਹੈ, ਕਿਉਂ ਨਾ ਕੀਤੀ ਹੈ?
ਮੈਂ ਪਹਿਲਾਂ ਦੂਜੀ ਗੱਲ ਤੇ ਜਾਊਂਗਾ। ਡੱਲੇਵਾਲ ਸਾਹਿਬ ਤੇ ਹਮਲਾ ਕਰਨਾ, ਉਹਦੇ ਵਰਕਰਾਂ ਤੇ ਹਮਲਾ ਕਰਨਾ ਜਾਂ ਪੰਧੇਰ ਤੇ ਹਮਲਾ ਕਰਨਾ, ਉਹਨਾਂ ਨੂੰ ਗ੍ਰਿਫਤਾਰ ਕਰਨਾ, ਉਹਨੂੰ ਮੈਂ ਮੰਦਭਾਗਾ ਸਮਝਦਾ।
ਜਿੱਦਾਂ ਜਿੱਦਾਂ ਮੀਟਿੰਗ ਲਈ ਬੁਲਾਇਆ ਗਿਆ ਤੇ ਮੀਟਿੰਗ ਲਈ ਬੁਲਾ ਕੇ ਫੇਰ ਤੁਰੰਤ ਗ੍ਰਿਫਤਾਰ ਕੀਤਾ ਗਿਆ, ਇਹ ਇਹਨੂੰ ਕਿਵੇਂ ਦੇਖਦੇ ਹੋ?
ਹਾਂ, ਇਹ ਇੱਕ ਸਰਕਾਰ ਨਹੀਂ, ਸੈਂਟਰ ਸਰਕਾਰ ਦੇ ਤਿੰਨ ਮੰਤਰੀ ਦੀ, ਤਿੰਨ ਮੰਤਰੀ ਸੈਂਟਰ ਸਰਕਾਰ ਦੇ ਸੀ ਤੇ ਪੰਜਾਬ ਸਰਕਾਰ ਦੇ ਮੰਤਰੀ ਦੀ। ਮੀਟਿੰਗ ਲਈ ਅੱਜ ਤੱਕ ਇਤਿਹਾਸਕ ਦੋ ਤਿੰਨ ਕੁ ਗੱਲਾਂ ਹੈ ਜਿਹੜਾ ਇਹੋ ਜਿਹਾ ਕਿਸੇ ਨੇ ਕੋਈ ਕਬਾੜਾ ਕੋਈ ਕਰਿਆ ਸਿਰਜਿਆ ਜਿਹੜਾ ਇਹ ਮੇਰਾ ਖਿਆਲ ਹੈ ਨਹੀਂ ਜੰਗ ਲੱਗਦੀ ਹੈ ਦੋ ਦੇਸ਼ਾਂ ਦੀ, ਉਹ ਉੱਧਰ ਉੱਧਰ ਗੱਲਬਾਤ ਕਰਦੇ ਨੇ, ਉਹਨਾਂ ਨੂੰ ਜਿੱਥੋਂ ਤੱਕ ਲੈ ਆਉਂਦੇ ਛੱਡ ਕੇ ਆਉਣ ਦੀ ਜ਼ਿੰਮੇਵਾਰੀ ਹੁੰਦੀ ਹੈ। ਸਾਡੇ ਖਾੜਕੂ ਲਹਿਰ ਚੱਲੀ, ਖਾੜਕੂ ਲਹਿਰਾਂ ਦੇ ਨਾਲ ਵੀ ਗੱਲ ਚੱਲਦੀ ਹੁੰਦੀ, ਪਰ ਜਿੱਥੋਂ ਬੰਦੇ ਲਿਜਾਣੇ ਉੱਥੇ ਪਹੁੰਚਦੇ ਕਰਨਾ ਲਾਜ਼ਮੀ ਸੀ। ਭਗਵੰਤ ਮਾਨ ਨੇ ਸੱਦਿਆ, ਸੈਂਟਰ ਸਰਕਾਰ ਨੇ ਸੱਦਿਆ ਵੀ ਤੁਹਾਡੇ ਨਾਲ ਮੀਟਿੰਗ ਕਰਨੀ ਆ, ਘੱਟੋ ਘੱਟ ਉਹਨਾਂ ਦੇ ਅਠਾਈ ਮੇਰਾ ਖਿਆਲ ਤੀਹ ਲੀਡਰ ਗਏ। ਮੀਟਿੰਗ 'ਚ ਬੈਠੇ, ਗੱਲ ਸਿਰੇ ਚੜ੍ਹੇ ਨਾ ਚੜ੍ਹੇ ਉਹ ਅਗਲੀਆਂ ਗੱਲਾਂ ਹੁੰਦੀਆਂ, ਗੱਲ ਵਿਚਾਲੇ ਵੀ ਟੁੱਟ ਜਾਂਦੀ ਹੈ, ਗੱਲ ਸਿਰੇ ਵੀ ਚੜ੍ਹ ਜਾਂਦੀ ਹੈ। ਪਰ ਉਹਨੂੰ ਮੇਰਾ ਖਿਆਲ ਹੈ ਵੀ ਜਦੋਂ ਮੁਰਦਿਆਂ ਨੂੰ ਅਰੈਸਟ ਕਰਨਾ, ਇਹ ਸਾਰਿਆਂ ਨਾਲੋਂ ਮੰਦਭਾਗਾ। ਇਹ ਮੈਂ ਉਸ ਗੱਲ ਨਾਲ ਜੋੜਦਾ, ਗੁਰੂ ਸਿੰਘ ਨੂੰ ਜਦੋਂ ਕਿਹਾ
ਕਿਹੜੇ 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 ਗੁਰੂ ਸਾਹਿਬ ਨੂੰ?
ਆਪਣੇ ਗੁਰੂ ਗੋਬਿੰਦ ਸਿੰਘ ਨੂੰ। ਮੁਗਲ ਰਾਜ ਨੇ, ਜੇ ਕਹਿ ਦਈਏ ਮੁਗਲ ਸਾਮਰਾਜ ਨੇ, ਵੀ ਅਸੀਂ ਆਪਦੇ ਸਾਰੇ ਧਰਮ ਦੀ ਸਹੁੰ ਖਾਂਦੇ ਆ, ਮਤਲਬ ਤਿਲ ਮਤਲਬ ਤੇਲ 'ਚ ਬਾਂਹ ਤੇਲ 'ਚ ਲਵੇੜ ਕੇ ਤਿਲਾਂ 'ਚ ਲਵੇੜਦੇ ਆ, ਅਸੀਂ ਆਪਦੇ ਧਰਮ ਦੀਆਂ ਇੰਨੀਆਂ ਕਸਮਾਂ ਖਾਂਦੇ ਆ, ਤੂੰ ਕਿਲਾ ਛੱਡ ਦੇ, ਤੈਨੂੰ ਕੁਛ ਨਹੀਂ ਕਹਿੰਦੇ। ਪਰ ਗੁਰੂ ਕਾ ਸਾਡਾ ਚਲੋ ਉਸ ਗੱਲ ਮੰਨ ਗਿਆ ਵੀ ਠੀਕ ਆ, ਆਪਾਂ ਨੂੰ ਛੱਡ ਦੇਣਾ ਚਾਹੀਦਾ। ਗੁਰੂ ਕਾ ਨੇ ਕਿਲਾ ਛੱਡਿਆ, ਪਰ ਉਹ ਤੇ ਹਮਲਾ ਦੁਬਾਰੇ ਕਰਤਾ। ਮੈਂ ਕਹਿੰਦਾ ਭਗਵੰਤ ਦਾ ਹਮਲਾ ਉਹਦੇ ਨਾਲ ਜੁੜਦਾ। ਅੱਜ ਜੇ ਆਪਾਂ ਗੱਲ ਕਰ ਰਹੀਏ, ਲੀਡਰ ਗੱਲਬਾਤ ਕਰਕੇ ਵਾਪਸ ਜਾ ਰਹੇ ਨੇ, ਉਹਨਾਂ ਨੂੰ ਚੰਡੀਗੜ੍ਹ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਨਿਕਲਦਿਆਂ ਨੂੰ ਜਰਕਦੇ ਨੇ ਗ੍ਰਿਫਤਾਰ ਕਰ ਲਿਆ। ਇਹ ਇੱਕ ਵੱਡਾ ਮੰਦਭਾਗਾ ਹੈ, ਅਸੀਂ ਨਿੰਦਿਆ ਕਰਦੇ ਹਾਂ। ਮਤਲਬ ਅਸੀਂ ਜੇ ਸਾਡੇ ਲੀਡਰ ਅੱਜ ਉਹਨਾਂ ਨੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦਾ ਟਰੈਕਟਰ ਭੰਨ ਤੋੜ ਕੀਤੀ ਹੈ, ਜਿਹੜੀ ਸਾਡੀ ਅੱਜ ਵਾਲੀ ਮੀਟਿੰਗ ਅਸੀਂ ਕੈਂਸਲ ਕੀਤੀ ਹੈ, ਸਾਰਾ ਕੁਝ ਉਸੇ ਚੋਂ ਹੈ। ਅਸੀਂ ਸਾਰੀਆਂ ਮੰਗਾਂ ਭੁੱਲ ਕੇ ਸਾਰੀਆਂ ਮੰਗਾਂ ਨੂੰ ਅਸੀਂ ਆਪਦੇ ਬੈਕ ਵਾਸਤੇ ਲੈ ਗਏ। ਬਾਕਾਇਦੇ ਸਾਨੂੰ ਕੱਲ ਚਿੱਠੀ ਮਿਲੀ ਸੀ ਮੰਤਰੀਆਂ ਵੱਲੋਂ, ਸਰਕਾਰ ਵੱਲੋਂ ਚਿੱਠੀ ਮਿਲੀ ਸੀ ਵੀ ਕੱਲ ਨੂੰ ਮੀਟਿੰਗ ਕਰਾਂਗੇ। ਆ ਸਾਡੀ ਘੱਟੋ ਘੱਟ ਤਿੰਨ ਚਾਰ ਘੰਟੇ ਮੀਟਿੰਗ ਚੱਲੀ ਸੀ, ਪੂਰੀ ਬਹਿਸ ਕਰੀ ਵੀ ਇਹ 'ਚ ਆਪਾਂ ਨੂੰ ਕਰਨਾ ਕੀ ਚਾਹੀਦਾ। ਅਸੀਂ ਕਿਹਾ ਵੀ ਇੱਕ ਸਭ ਪਾਸੇ ਦਾ ਸਾਥੀ ਸਾਡੇ ਜੇਲ੍ਹਾਂ 'ਚ ਬੈਠੇ ਨੇ, ਟਰੈਕਟਰ ਨੇ ਭੰਨ ਤੇ ਥਾਣੇ ਟਰੈਕਟਰ ਗਏ, ਆਪਾਂ ਮੀਟਿੰਗ ਕਿਉਂ ਕਰਾਂਗੇ? ਅਸੀਂ ਸਪਸ਼ਟ ਜਵਾਬ ਦਿੱਤਾ ਵੀ ਕੋਈ ਮੀਟਿੰਗ ਨਹੀਂ ਕਰਾਂਗੇ, ਪਹਿਲਾਂ ਸਾਡੇ ਸਾਥੀਆਂ ਨੂੰ ਛੱਡੋ, ਮਤਲਬ ਉਹਨਾਂ ਦੇ ਟਰੈਕਟਰ ਵਾਪਸ ਕਰੋ, ਜੇ ਟਰੈਕਟਰ ਭੰਨੇ ਗਏ ਉਹਨਾਂ ਦੀ ਭਰਪਾਈ ਕਰੋ, ਸਰਕਾਰ ਮਾਹੌਲ, ਪੰਜਾਬ ਦੀ ਸਰਕਾਰ ਮਾਹੌਲ ਠੀਕ ਕਰੇ, ਫਿਰ ਅਸੀਂ ਮੀਟਿੰਗ ਕਰਾਂਗੇ, ਨਹੀਂ ਬਿਲਕੁਲ ਮੀਟਿੰਗ ਨਹੀਂ ਕਰਾਂਗੇ। ਬਾਕਾਇਦੇ ਉੱਥੋਂ ਮੁੜ ਕੇ ਆਏ ਆ, ਬੜਾ ਤੈਅ ਹੋਈ ਸੀ ਮੀਟਿੰਗ ਕਰਨੀ ਹੈ, ਪਰ ਅਸੀਂ ਅੱਜ ਉੱਥੋਂ ਮੁੜ ਕੇ ਆ ਗਏ ਵੀ ਅਸੀਂ ਨਹੀਂ ਕਰਨੀ ਜਿੰਨਾ ਚੱਕਰ ਪੰਜਾਬ ਦਾ ਮਾਹੌਲ ਠੀਕ ਨਹੀਂ ਹੁੰਦਾ, ਸਾਡੇ ਸਾਥੀ ਛੱਡੇ ਨਹੀਂ ਜਾਂਦੇ, ਉਹਨਾਂ ਦਾ ਸਮਾਨ ਵਾਪਸ ਨਹੀਂ ਕੀਤਾ ਜਾਂਦਾ, ਓਨਾ ਚਿਰ ਅਸੀਂ ਮੀਟਿੰਗ ਨਹੀਂ ਕਰਾਂਗੇ।
ਪਰ ਜਿਵੇਂ ਤੁਸੀਂ ਅੱਡੋ ਅੱਡ ਹੋ ਚੁੱਕੇ ਹੋ, ਫੁੱਟ ਪੈ ਚੁੱਕੀ ਹੈ, ਡੱਲੇਵਾਲ ਸਾਹਿਬ ਹੋਰੀ, ਪੰਧੇਰ ਸਾਹਿਬ ਹੋਰੀ ਤੁਹਾਡੇ ਤੋਂ ਅਲੱਗ ਲੜਾਈ ਲੜ ਰਹੇ ਆ, ਪਰ ਅੱਜ ਜਦੋਂ ਉਹਨਾਂ ਦੇ ਉੱਪਰ ਇਸ ਤਰ੍ਹਾਂ ਪੁਲਿਸ ਦਾ ਐਕਸ਼ਨ ਹੋਇਆ ਤਾਂ ਤੁਸੀਂ ਇੰਜ ਗੱਲ ਕਰ ਰਹੇ ਹੋ ਜਿਵੇਂ ਤੁਸੀਂ ਉਹਨਾਂ ਦੇ ਹੋਵੋ, ਉਹ ਤੁਹਾਡੇ ਹੋਣ। ਕੀ ਤੁਹਾਡੇ ਮਨਾਂ ਦੇ ਅੰਦਰ ਸਾਂਝ ਅਜੇ ਵੀ ਬਰਕਰਾਰ ਹੈ?
ਸਾਡਾ ਸੰਘਰਸ਼ ਲੜਨ ਦਾ ਅੱਡੋ ਅੱਡੀ ਫਰਕ ਹੁੰਦਾ ਹੈ, ਅਸੀਂ ਉਹਨਾਂ ਦੇ ਆ, ਉਹ ਸਾਡੇ ਨੇ। ਸੰਘਰਸ਼ ਦੇ ਇੱਕ ਤਰੀਕੇ ਹੁੰਦੇ ਨੇ ਕਿਵੇਂ ਲੜਨਾ, ਪਰ ਜੇ ਪਹਿਲਾਂ ਵੀ ਜੇ ਉਹਨਾਂ ਤੇ ਹਮਲਾ ਹੋਇਆ ਅਸੀਂ ਵਿਰੋਧ ਕੀਤਾ, ਜੇ ਅੱਜ ਵੀ ਵੱਡਾ ਹਮਲਾ ਹੋਇਆ ਅਸੀਂ ਅੱਜ ਵੀ ਵਿਰੋਧ ਕਰ ਦਿਆਂਗੇ। ਆ ਮਤਲਬ ਸਾਡੇ ਲੜਨ ਦੇ ਤਰੀਕੇ ਅੱਡੋ ਅੱਡੀ ਨੇ। ਮੈਂ ਕਹਿੰਦਾ ਜੇ ਸਾਡੇ ਇਸ ਅੰਦੋਲਨ ਦਾ ਨੁਕਸਾਨ ਹੋਇਆ, ਚਾਹੇ ਮੈਂ ਨਹੀਂ ਕਹਿੰਦਾ ਵੀ ਕੋਈ ਡੱਲੇਵਾਲ ਤੋਂ ਫਰਕ ਕਰੇਗਾ ਜਾਂ ਉਹਨਾਂ ਸਾਤੋਂ ਵੀ ਕਿਤੇ ਫਰਕ ਰਹਿ ਸਕਦਾ, ਸਾਤੋਂ ਵੀ ਕਿਤੇ ਕੋਈ ਮਾੜੀ ਮੋਟੀ ਤਨੂਈ ਆ ਸਕਦੀ ਹੈਗੀ, ਵੀ ਜੇ ਅਸੀਂ ਸਾਡਾ ਆਪ 'ਚ ਫੁੱਟ ਪਈ ਹੈ ਤਾਂ ਸਰਕਾਰ ਨੂੰ ਇੱਕ ਮੌਕਾ ਮਿਲ ਗਿਆ ਸਾਡੇ ਤੇ ਹਮਲਾ ਕਰਨਾ। ਜੇ ਆਉਣ ਵਾਲੇ ਸਮੇਂ 'ਚ ਮੈਂ ਤੇਰੇ ਨਾਲ ਵਾਅਦਾ ਕਰਦਾ ਅਸੀਂ ਇਕੱਠੇ ਹੋ ਜਾਂਦੇ ਹਾਂ, ਆਪਦੇ ਮਤਭੇਦ ਭੁਲਾ ਕੇ ਜਿਵੇਂ ਪਹਿਲਾਂ ਭੁਲਾਏ ਸੀ, ਸਾਰੇ ਅਸੀਂ ਏਕਤਾ 'ਚ ਆ ਜਾਂਦੇ ਹਾਂ। ਸਾਲ ਦੋ ਸਾਲ ਤਾਂ ਸਾਨੂੰ ਲੱਗਣਗੇ, ਮੈਂ ਨਹੀਂ ਕਹਿੰਦਾ ਵੀ ਅਸੀਂ ਤੁਰਤ ਇਕੱਠੇ ਹੋ ਕੇ ਕੁਛ ਸਾਨੂੰ ਕਰ ਦਾਂਗੇ। ਸਾਲ ਦੋ ਸਾਲ ਤੋਂ ਬਾਅਦ ਜੋ ਅਸੀਂ ਇਕੱਠੇ ਹੋ ਗਏ, ਪੂਰੀ ਸਾਡੀ ਰਣਨੀਤੀ ਤਿਆਰ ਹੋ ਗਈ, ਪੂਰੀ ਸਾਡੀ ਜ਼ਮੀਨ ਤਿਆਰ ਹੋ ਗਈ, ਸਾਡੇ ਕਿਸਾਨ ਤਿਆਰ ਹੋ ਗਏ, ਸਾਡੇ ਮਜ਼ਦੂਰ ਤਿਆਰ ਹੋ ਗਏ, ਸਾਡੇ ਪੰਜਾਬ ਦੇ ਲੋਕ ਤਿਆਰ ਹੋ ਗਏ, ਸਾਡੇ ਭਾਰਤ ਦੇ ਲੋਕ ਤਿਆਰ ਹੋ ਗਏ, ਅਸੀਂ ਪੰਜਾਬ ਸਰਕਾਰ ਦੇ ਸੈਂਟਰ ਸਰਕਾਰ ਨੂੰ ਚਣੇ ਚਬਾ ਦਾਂਗੇ। ਮੈਂ ਗਰੰਟੀ ਕਰਕੇ ਜਾਂਦਾ ਇਸ ਗੱਲ ਦੀ। ਅਸੀਂ ਸਾਡਾ ਇੱਕ ਅਸੂਲ ਹੈ, ਚਾਰ ਗੱਲਾਂ ਤੋਂ ਜਿੰਨੇ ਵੀ ਸਾਡੇ ਲੀਡਰ ਨੇ, ਚਾਹੇ ਡੱਲੇਵਾਲ ਹੋਵੇ ਚਾਹੇ ਕੋਈ, ਡਰਦੇ ਨਹੀਂ।
ਅਸ- ਅਸੀਂ ਥਾਣੇ ਜਾਣ ਤੋਂ ਨਹੀਂ ਡਰਦੇ, ਸਾਡੇ ਤੇ ਪਰਚਾ ਦਰਜ ਹੋਈ ਸੀ ਉਹ ਤੋਂ ਨਹੀਂ ਡਰਦੇ, ਸਾਨੂੰ ਜੇਲ੍ਹ 'ਚ ਭੇਜ ਦੇਣ ਅਸੀਂ ਉਹ ਤੋਂ ਨਹੀਂ ਡਰਦੇ, ਸਾਨੂੰ ਮਾਰ ਦੇਣ ਅਸੀਂ ਉਹ ਤੋਂ ਨਹੀਂ ਡਰਦੇ। ਅਸੀਂ ਇਹੀਆਂ ਸਰਕਾਰਾਂ ਤੋਂ ਕੋਈ ਡਰਦੇ ਨਹੀਂ, ਨਾ ਡਰਨਾ। ਕਈ ਵਾਰ ਸਾਨੂੰ ਪੱਤਰਕਾਰ ਸਵਾਲ ਕਰਦੇ ਨੇ ਵੀ ਤੁਸੀਂ ਡਰਦਿਆਂ ਨੇ ਵਾਪਸ ਲਿਆ, ਡਰਦੇ ਨੇ ਕਿਉਂ ਲੈ ਲਿਆ? ਸਾਡੇ ਸਾਥੀਆਂ ਤੇ ਇੱਕ ਹਮਲਾ ਹੋਇਆ, ਅਸੀਂ ਸਰਕਾਰ
ਨਹੀਂ ਨਹੀਂ, ਮੈਂ ਮੈਂ ਵੀ ਸਵਾਲ ਕਰੂੰਗਾ ਨਾ। ਤੁਸੀਂ ਛੱਬੀ ਤਰੀਕ ਦਾ ਵਿਧਾਨ ਸਭਾ ਦਾ ਘਿਰਾਓ ਰੱਖਿਆ ਸੀ, ਹੁਣ ਤੁਸੀਂ ਅੱਜ ਉਹ ਕੈਂਸਲ ਕਰ ਦਿੱਤਾ, ਕੀ ਤੁਸੀਂ ਉਹ ਡਰ ਕੇ ਹੀ ਕੈਂਸਲ ਕੀਤਾ?
ਬਿਲਕੁਲ ਨਹੀਂ, ਦੋਨਾਂ ਪਾਸੇ ਕਦਮ ਚੁੱਕਣੇ ਪੈਂਦੇ ਨੇ। ਅਸੀਂ ਸਾਡਾ ਉਹ ਵਾਪਸ ਲਿਆ, ਸਰਕਾਰ ਨੂੰ ਮੀਟਿੰਗ ਤੋਂ ਜਵਾਬ ਦਿੱਤਾ, ਚਿੱਠੀ ਕੱਢੀ ਹੋਈ ਤੋਂ ਜਵਾਬ ਦਿੱਤਾ, ਠੀਕ ਹੈ ਨਾ ਗੱਲ? ਤੇ ਅਸੀਂ ਕਿਹਾ ਵੀ ਅਸੀਂ ਮਤਲਬ ਅਠਾਈ ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਜ਼ਬਰ ਵਿਰੋਧੀ ਅਸੀਂ ਰੈਲੀਆਂ ਕਰਨੀਆਂ ਨੇ, ਧਰਨੇ ਦੇਣੇ ਨੇ, ਚੌਵੀ ਤਰੀਕ ਨੂੰ ਮੀਟਿੰਗਾਂ ਕਰਨੀਆਂ ਨੇ। ਅਸੀਂ ਜਿਹੜਾ ਜਿੰਨੀ ਵੀ ਸਾਡੀ ਤਾਕਤ ਹੈ, ਜਿਹੜਾ ਅੰਦੋਲਨ ਤੇ ਹਮਲਾ ਹੋਇਆ ਅਸੀਂ ਪਹਿਲਾਂ ਉਹ ਤੇ ਲਾਵਾਂਗੇ, ਦੂਜੀਆਂ ਮੰਗਾਂ ਬਾਰੇ ਫਿਰ ਸੋਚਾਂਗੇ।
ਪਰ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਅੱਡੋ ਪਾਟੀ ਹੋ ਗਿਆ ਸੰਯੁਕਤ ਕਿਸਾਨ ਮੋਰਚਾ, ਧੜਿਆਂ 'ਚ ਵੰਡਿਆ ਗਿਆ, ਪਾਟ ਗਿਆ, ਉਹਦੇ ਕਾਰਨ ਤੁਹਾਨੂੰ ਇੰਨਾ ਵੱਡਾ ਨੁਕਸਾਨ ਹੋ ਰਿਹਾ?
ਬਹੁਤ ਵੱਡਾ। ਕਿਸੇ ਨੇ ਕਿਹਾ ਤੇ ਕਾਹਦਾ ਵੀ ਨੰਬਰਦਾਰ ਦਰਵਾਜ਼ਾ ਹੈ ਨਹੀਂ, ਕਹਿੰਦਾ ਭਾਈਆਂ 'ਚ ਫੁੱਟ ਪੈ ਗਈ। ਮੈਂ ਤਾਂ ਪਹਿਲਾਂ ਕਹਿਣਾ ਇਹ ਹਮਲਾ ਹੀ ਸਾਡੀ ਫੁੱਟ 'ਚ ਹੋਇਆ। ਸਾਨੂੰ ਏਕਤਾ ਕਰਨ ਦੀ ਲੋੜ ਹੈ, ਸਾਨੂੰ ਆਪ ਦੀ ਹੋਮਾ ਛੱਡਣ ਦੀ ਲੋੜ ਹੈ, ਚਾਹੇ ਮੈਂ ਹੋਵਾਂ ਕੋਈ ਹੋਵੇ, ਸਾਨੂੰ ਲੜਨ ਦੀ ਲੋੜ ਹੈ, ਏਕਤਾ ਕਰਕੇ ਲੜਨ ਦੀ ਲੋੜ ਹੈ। ਵਿਸ਼ੇਸ਼ ਜਦੋਂ ਤੁਸੀਂ ਪਹਿਲਾਂ ਇਕੱਠੇ ਹੋਏ ਸੀ, ਬਾਰਾਂ ਜਥੇਬੰਦੀਆਂ ਇੱਕ ਤੀਆਂ, ਤੇਰਾਂ ਇੱਕ ਤੀਆਂ, ਅਸੀਂ ਪੱਚੀ ਇਕੱਠੇ ਹੋਏ। ਅਸੀਂ ਜਿਹੜੇ ਸਾਡੇ ਵਿਚਾਰ ਸੀ ਉਹ ਅਸੀਂ ਕੱਢ ਕੇ ਪਾਸੇ ਰੱਖੇ ਵੀ ਐਦੂ ਬਾਅਦ ਆਪਾਂ ਮੋਰਚੇ ਦੇ ਵਿਚਾਰਾਂ ਦੀ ਗੱਲ ਕਰਨੀ ਹੈ, ਸਾਰੀ ਤੈਅ ਹੋ ਗਈ। ਅਸੀਂ ਕੱਲੀ ਕੱਲੀ ਜਥੇਬੰਦੀ ਭਾਲੀ, ਕੱਲੀ ਕੱਲੀ, ਅਸੀਂ ਬੱਤੀ ਹੋ ਗਏ। ਅਸੀਂ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਅੰਦੋਲਨ ਚਲਾਇਆ, ਗੱਡੀਆਂ ਰੋਕੀਆਂ, ਰਸਤੇ ਰੋਕੇ, ਫਿਰ ਅਸੀਂ ਦਿੱਲੀ ਨੂੰ ਗਏ। ਫਿਰ ਅਸੀਂ ਮਤਲਬ ਇੱਕ ਸਾਲ ਮਤਲਬ ਬਾਰਾਂ ਤੇਰਾਂ ਦਿਨ ਜਿਸ ਗਿਆ ਜੀ ਉੱਥੇ ਰਹਿ ਕੇ ਆਏ, ਤਾਂ ਅਸੀਂ ਮੰਗਾਂ ਮਨਾ ਕੇ ਮੋਦੀ ਨੇ ਮਾਫੀ ਮੰਗੀ ਸਾਥੋਂ। ਜਿਹੜਾ ਮੋਦੀ ਅੱਜ ਪੰਜਾਬ ਸਰਕਾਰ ਤੋਂ ਸਾਡੇ ਤੇ ਹਮਲੇ ਕਰਾ ਰਿਹਾ, ਉਹਨੇ ਕਿਹਾ ਮੈਥੋਂ ਮੈਂ ਸਮਝਾ ਨਹੀਂ ਸਕਿਆ, ਮੈਂ ਕਿਸਾਨਾਂ ਤੋਂ ਮਾਫੀ ਮੰਗਦਾ। ਠੀਕ ਹੈ ਨਾ ਗੱਲ? ਇਹੀ ਸਭ ਤੋਂ ਫਰਕ ਰਹੇਗਾ ਜਿਹੜੀ ਸਾਡੇ 'ਚ ਫੁੱਟ ਪੈ ਗਈ, ਅਸੀਂ ਆਉਣ ਵਾਲੇ ਸਮੇਂ 'ਚ ਏਕਤਾ ਕਰਾਂਗੇ।
ਅੱਛਾ, ਇਹਦਾ ਮਤਲਬ ਆਪਾਂ ਮੰਨ ਸਕਦੇ ਹਾਂ ਕਿ ਫੁੱਟ ਪੈਣ ਤੋਂ ਤੇ ਹੁਣ ਜਿਵੇਂ ਤੁਹਾਡੀ ਲਹਿਰ ਡਾਊਨ ਗਈ ਹੈ ਤਾਂ ਤੁਸੀਂ ਸਬਕ ਸਿੱਖਿਆ।
ਦੇਖੋ, ਲਹਿਰਾਂ ਚੜ੍ਹਦੀਆਂ ਤੇ ਲਹਿੰਦੀਆਂ ਰਹਿੰਦੀਆਂ। ਮੈਂ ਰੱਖ ਲਿਆ ਮੈਨੂੰ ਘੱਟੋ ਘੱਟ ਪੰਤਾਲੀ ਸਾਲ ਹੋ ਗਏ। ਕਈ ਵਾਰ ਅਸੀਂ ਗਵਰਨਰ ਦੇ ਘਿਰਾਓ ਕੀਤੇ ਨੇ, ਫਿਰ ਡਾਊਨ ਲਹਿਰ ਹੋ ਗਈ, ਫਿਰ ਫਿਰ ਅਸੀਂ ਘਿਰਾਓ ਕੀਤੇ ਨੇ, ਫਿਰ ਡਾਊਨ ਹੋ ਗਈ, ਫਿਰ ਜਥੇਬੰਦੀਆਂ 'ਚ ਫੁੱਟ ਪੈ ਗਈ, ਫਿਰ ਡਾਊਨ ਹੋ ਗਈ, ਅਸੀਂ ਦੁਬਾਰੇ ਇਕੱਠੇ ਹੋ ਗਏ, ਫਿਰ ਅਸੀਂ ਸੰਘਰਸ਼ 'ਚ ਪੈ ਗਏ। ਇਹ ਹਮੇਸ਼ਾ ਵਾਸਤੇ ਚੜਾ। ਇੱਕ ਤਾਂ ਤੁਸੀਂ ਇਹ ਗੱਲ ਸੁਣ ਲਓ, ਨੌਜਵਾਨ ਮੇਰੀ ਗੱਲ ਜੇ ਸੁਣ ਲੈਣ, ਹਰ ਇੱਕ ਚੀਜ਼ ਖਰੋਚ ਨਹੀਂ ਹੈਗੀ, ਹਰ ਇੱਕ ਚੀਜ਼ ਹਰਕਤ 'ਚ ਹੈ। ਮਤਲਬ ਜਿਹੜੇ ਬੈਂਚ ਤੇ ਆਪਾਂ ਬੈਠੇ ਆ ਇਹ ਲੋਹੇ ਦਾ ਗਤੀਸ਼ੀਲ ਹੈ, ਪਰ ਕਦੇ ਨਾ ਕਦੇ ਇਹ ਜਰ ਲੱਗ ਕੇ ਇਹਨੇ ਮਤਲਬ ਚਲੇ ਹੀ ਜਾਣਾ, ਖਤਮ ਹੋ ਜਾਣਾ।
ਗਤੀਸ਼ੀਲ ਹੈ ਵੀ।
ਬੰਦਾ ਵੀ ਇਹੀ ਹੈ, ਬੰਦਾ ਦਾ ਜੱਦੇ ਪੇਟ ਦੇ ਵਿੱਚ ਜਰਮ ਹੁੰਦਾ, ਖਸ ਖਾਦਾ ਦਾਣਾ, ਉਹਦਾ ਤਿੰਨ ਸੌ ਪੈਂਹਠ ਹਿੱਸਾ ਬਣਾ ਲਓ, ਇੱਕ ਕਣ ਜਾਂਦਾ, ਉਹ ਵਿਕਾਸ ਕਰਦਾ, ਵਿਕਾਸ ਕਰਦਾ, ਜੰਮਦਾ, ਖੇਡਦਾ, ਪਲਦਾ, ਕਹੀ ਹੁੰਦੀ ਹੈ ਤੇ ਹੌਲੀ ਹੌਲੀ ਬੁੜਾ ਹੋ ਜਾਂਦਾ। ਹੁਣ ਮੈਂ ਆਪਦੀ ਗੱਲ ਤੁਹਾਨੂੰ ਦੱਸਾਂ, ਮੈਂ ਬੱਸ ਦੀ ਕਦੇ ਟਾਕੀ ਤੇ ਨਹੀਂ ਚੜ੍ਹਿਆ ਸੀਗਾ, ਮੈਂ ਛਾਲ ਮਾਰ ਕੇ ਸ਼ੀਸ਼ੇ ਤੇ ਚੜ੍ਹ ਜਾਂਦੀ। ਤਾਂ ਜਦੋਂ ਟਾਕੀ ਦੀ ਵੀ ਨਹੀਂ ਚੜ੍ਹੀ, ਜਿਵੇਂ ਗੱਲ ਕਰ ਲਈਏ, ਪੰਜ ਸੱਤ ਸਾਲ ਜਾਵਾਂਗੇ, ਲੋਕਾਂ ਦੀ ਸੇਵਾ ਕਰਾਂਗੇ। ਇਹ ਹਮੇਸ਼ਾ ਬਾਅਦ ਚ ਅੰਦੋਲਨਾਂ 'ਚ ਚੜ੍ਹਤ ਤੇ ਚੜ੍ਹਾਈ। ਹਾਂ, ਜੇ ਲੀਡਰ ਨਿਰਾਸ਼ਤਾ 'ਚ ਆ ਜਾਣ, ਸਾਰਿਆਂ ਨਾਲੋਂ ਮਾੜੀ ਗੱਲ ਹੈ। ਮੈਂ ਗਰੰਟੀ ਕਰਦਾ, ਤੁਸੀਂ ਅੱਜ ਡੱਲੇ ਨਾਲ ਗੱਲ ਕਰ ਲਓ, ਅੱਜ ਪੰਧੇਰ ਨਾਲ ਗੱਲ ਕਰ ਲਓ, ਲੀਡਰ ਨਾਲ ਕਰ ਲਓ, ਉਹ ਬਿਲਕੁਲ ਨਿਰਾਸ਼ਤਾ ਜੀ। ਹਾਂ,
ਪਰ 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 ਰੁਲਦੂ ਜੀ, ਪ੍ਰਧਾਨ ਜੀ, ਲੀਡਰ ਨਹੀਂ ਨਿਰਾਸ਼ਤਾ ਚ ਹੋਣਗੇ, ਪਰ ਪੰਜਾਬ ਦੀ ਜਿਹੜੀ ਕਿਸਾਨ ਲਹਿਰ ਆ, ਜਿਹੜੀ ਕਿਸਾਨੀ ਹੈ ਨਾ, ਉਹ ਸੰਯੁਕਤ ਮੋਰਚੇ ਦੀ ਫੁੱਟ ਕਾਰਨ ਨਿਰਾਸ਼ ਹੈ।
ਬਿਲਕੁਲ
ਫੁੱਟ ਕਾਰਨ ਪਿੰਡਾਂ ਦੇ ਵਿੱਚ ਕਿਸਾਨ ਦੁਖੀ ਹਨ। ਹੁਣ ਤੁਸੀਂ ਅੱਜ ਗੱਲ ਕੀਤੀ ਵੀ ਕਿਸਾਨ ਲੀਡਰ ਜਿਹੜੇ ਆ ਉਹਨਾਂ ਦੀ ਕਿਤੇ ਨਾ ਕਿਤੇ ਹਉਮੈ ਸੀ, ਕਿਤੇ ਨਾ ਕਿਤੇ ਉਹਨਾਂ 'ਚ ਕੋਈ ਜਿੱਦਾਂ ਵੀ ਸੀ, ਮਤਲਬ ਕਿਤੇ ਨਾ ਕਿਤੇ ਗੱਲ ਚੱਲਦੀ ਰਹੀ ਕਿ ਜਿਵੇਂ ਪਾਟੇ ਖਾਂ ਨਾਡੂ ਖਾਂ ਵਾਲੀ ਗੱਲ ਜਾਂ ਹਉਮੈ ਕਾਰਨ ਏਕਤਾ ਨਹੀਂ ਹੋ ਸਕੀ ਕਿਤੇ ਨਾ ਕਿਤੇ, ਤਾਂ ਉਹਦਾ ਜਿਹੜਾ ਖਮਿਆਜ਼ਾ ਹੈ ਅੱਜ ਪੂਰੇ ਪੰਜਾਬ ਦੀ ਔਰ ਭਾਰਤ ਦੀ ਕਿਸਾਨ ਲਹਿਰ ਨੂੰ ਭੁਗਤਣਾ ਪੈ ਰਿਹਾ ਹੈ।
ਮੈਂ ਸੌ
ਕਿਤੇ ਨਾ ਕਿਤੇ ਸੱਚਮੁੱਚ ਜੇ ਭਗਵੰਤ ਮਾਨ ਕਹਿੰਦੇ ਸੀ ਪਿਛਲੇ ਦਿਨੀ ਵੀ ਪੈਰਲਲ ਸਰਕਾਰ ਚਲਾ ਰਹੇ ਨੇ, ਤਾਂ ਤੁਹਾਡੀ ਤਾਕਤ ਪੈਰਲਲ ਸਰਕਾਰ ਵਾਲੀ ਸੀ, ਪਰ ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਲੀਡਰਾਂ ਨੂੰ ਪਹਿਲਾਂ ਹੀ ਆਪਣੀ ਜਿਹੜੀ ਉਹ ਈਗੋ ਜਾਂ ਹਉਮੈ ਸੀ ਉਹਨੂੰ ਪਾਸੇ ਸੁੱਟ ਕੇ ਇਹ ਪਹਿਲਾਂ ਤਾਂ ਆਜ਼ਾਦ ਫੁੱਟ ਪਾਉਣੀ ਨਹੀਂ ਚਾਹੀਦੀ ਸੀ, ਜੇ ਪੈ ਗਈ ਸੀ ਤੇ ਏਕਤਾ ਕਰ ਲੈਣੀ ਚਾਹੀਦੀ ਸੀ?
ਸਾਡੀ ਲਹਿਰ ਹੈ ਜਿਹੜੀ, ਅਸੀਂ ਅੱਜ ਵੀ ਚਾਹੇ ਠੀਕ ਆ, ਸਾਡੇ ਜਿਹੜੀ ਕਿਸਾਨੀ ਹੈ ਜਿਹੜੀ ਥੋੜ੍ਹੀ ਜਿਹੀ ਸਮਝ ਬੱਤ ਰੱਖਦੀ ਹੈ, ਉਹ ਰਸਤੇ ਤੇ ਆ ਜਾਂਦੀ ਹੈ। ਅੱਜ ਵੀ ਅਸੀਂ ਕਿਸੇ ਦੀ ਕੁਰਕੀ ਨਹੀਂ ਹੋਣ ਦਿੰਦੇ, ਅੱਜ ਵੀ ਕਿਸੇ ਕਿਸਾਨ ਨੂੰ ਕਰਜ਼ੇ ਦੇ ਵਿੱਚ ਥਾਣੇ 'ਚ ਨਹੀਂ ਜਾਣ ਦਿੰਦੇ, ਅੱਜ ਵੀ ਕਿਸੇ ਕਿਸਾਨ ਨਾਲ ਅਸੀਂ ਧੱਕਾ ਨਹੀਂ ਹੋਣ ਦਿੰਦੇ। ਮੈਂ ਮਾਨਸਾ ਸਾਡੀ ਉਦਾਹਰਨ ਦੇਣਾ ਚਾਹੁੰਦਾ, ਮੁੰਡੇ ਤਹਿਸੀਲਦਾਰ ਨਾਲ ਗੱਡੀਆਂ ਲਾਉਂਦੇ ਨੇ, ਮਤਲਬ ਕੁਛ ਉਹਨੇ ਦਿਹਾੜੀ ਬੰਨੀ ਹੁੰਦੀ ਹੈ, ਤਹਿਸੀਲਦਾਰ ਨਾਲ ਗੱਡੀ ਲਾ ਲਈ, ਤਹਿਸੀਲਦਾਰ ਦੀ ਬਦਲੀ ਹੋ ਗਈ, ਉਹ ਫਰੀਦਕੋਟ ਵਗ ਗਿਆ, ਗੱਡੀ ਨਾ ਛੱਡੇ, ਕਹਿੰਦਾ ਸੱਤਰ ਹਜ਼ਾਰ ਰੁਪਈਆ ਮੈਨੂੰ ਦਿਓ, ਮੈਂ ਫੇਰ ਗੱਡੀ ਛੱਡੂੰਗਾ। ਮਤਲਬ ਮੈਂ ਮੇਰੀ ਟੀਮ ਭੇਜੀ, ਮੈਂ ਕਿਹਾ ਜਾਓ ਤਹਿਸੀਲ ਜਾਓ, ਉੱਥੇ ਜਾ ਕੇ ਗੱਡੀ ਲਿਆਓ। ਲਿਆਏ ਅਸੀਂ, ਪਰਸੋਂ ਦੀ ਗੱਲ ਹੈ, ਗੱਡੀ ਲਿਆ ਕੇ ਦਿੱਤੀ ਹੈ। ਅਸੀਂ ਅੱਜ ਵੀ ਲੋਕਾਂ ਦੀਆਂ ਮੰਗਾਂ ਉਨੀਆਂ ਮਨਾ ਰਹੇ ਹਾਂ। ਹਾਂ, ਵੱਡੇ ਅੰਦੋਲਨ ਵਾਸਤੇ ਸਾਨੂੰ ਲੋਕਾਂ ਦੀ ਲੋੜ ਹੈ, ਵੱਡੇ ਲੋਕ ਅੰਦੋਲਨ ਵਾਸਤੇ ਸਾਨੂੰ ਲੋਕਾਂ ਨੂੰ ਤਿਆਰ ਕਰਨਾ ਪਊਗਾ, ਇਹੀ ਹੈ। ਤੇ ਸਾਡਾ ਮੈਂ ਇੱਕ
ਪਰ ਪਰ ਮੇਰਾ ਅਗਲਾ ਸਵਾਲ ਇਹ ਹੈ ਕਿ ਸੈਂਟਰ ਸਰਕਾਰ ਨੂੰ ਹਰਾ ਕੇ ਆਏ ਤੁਸੀਂ, ਪਰ ਹੁਣ ਪੰਜਾਬ ਦੀ ਜਿਹੜੀ ਸੂਬਾ ਸਰਕਾਰ ਹੈ ਇਹ ਤੁਹਾਨੂੰ ਡਾਊਨ ਕਰ ਗਈ। ਇਹਨਾਂ ਨੇ ਪੰਜ ਤਰੀਕ ਨੂੰ ਵੀ ਤੁਹਾਨੂੰ ਐਕਸ਼ਨ ਨਹੀਂ ਕਰਨ ਦਿੱਤਾ, ਉਸ ਤੋਂ ਬਾਅਦ ਹੁਣ ਤੁਹਾਨੂੰ ਦੂਜਾ ਐਕਸ਼ਨ ਕੈਂਸਲ ਕਰਨਾ ਪੈ ਰਿਹਾ, ਸ਼ੰਭੂ ਖਨੌਰੀ ਵਿੱਚ ਕਾਤਾ। ਕੀ ਭਗਵੰਤ ਮਾਨ ਸਰਕਾਰ ਸੈਂਟਰ ਸਰਕਾਰ ਨਾਲੋਂ ਉੱਤੋਂ ਦੀ ਪੈ ਰਹੀ ਹੈ ਜਾਂ ਉਹਨਾਂ ਨਾਲ ਮਿਲ ਕੇ ਚੱਲ ਰਹੀ ਹੈ?
ਮੈਨੂੰ ਇਹ ਲੱਗਦਾ, ਮੈਂ ਅੱਜ ਤੱਕ ਭਗਵੰਤ ਸਰਕਾਰ ਨੂੰ ਕਦੇ ਮਾੜਾ ਨਹੀਂ ਕਿਹਾ ਸੀ, ਮੈਨੂੰ ਕਹਿਣਾ ਪੈ ਗਿਆ। ਮੈਨੂੰ ਇਹ ਲੱਗਦਾ ਵੀ ਮੋਦੀ ਦੀ ਬੀ ਟੀਮ ਬਣ ਗਈ। ਮੈਨੂੰ ਇੱਕ ਖਾਸ਼ਾ ਹੋ ਰਿਹਾ, ਦੇਖੋ ਹੋਵੇ ਗਾਹਾਂ ਕੁਛ ਵੀ, ਮਤਲਬ ਗੱਲ ਕਹਿਣੀ ਬੜੀ ਔਖੀ ਹੋ ਰਹੀ ਹੈ। ਮੈਨੂੰ ਇਹ ਲੱਗਦਾ ਸਿੱਧੀ ਸਰਕਾਰ ਖਰੀਦੂਗੀ ਸੈਂਟਰ ਸਰਕਾਰ, ਕੋਈ ਉਹਨਾਂ ਵੱਡੀ ਗੱਲ ਨਹੀਂ। ਇੱਕ ਐਮ ਐਲ ਏ ਨੂੰ ਦਸ ਕਰੋੜ ਰੁਪਏ ਤੋਂ ਵਾਧੂ ਦਿੱਤਾ ਹੈਗਾ, ਸੱਤਰ ਐਮ ਐਲ ਏ ਦੀ ਲੋੜ ਹੈ, ਸਰਕਾਰ ਹੀ ਚਲੀ ਜਾਊਗੀ। ਮੈਨੂੰ ਤਾਂ ਖਤਰਾ ਇਹ ਹੋ ਰਿਹਾ ਹੈਗਾ ਵੀ ਹੋਰ ਸਟੇਟ 'ਚ ਖਰੀਦੇ ਨੇ ਐਮ ਐਲ ਏ, ਉਹਨਾਂ ਨੇ ਵੱਡੀ ਪੱਧਰ ਤੇ ਖਰੀਦੇ ਨੇ। ਮੈਨੂੰ ਇਹ ਲੱਗਦਾ ਪੰਜਾਬ ਦੀ ਸਰਕਾਰ ਖਰੀਦਣਗੇ ਇਹ ਮਤਲਬ ਮੋਦੀ ਸ਼ਾਹ ਮਤਲਬ ਸਿੱਧਾ ਹੀ ਨੂੰ ਤਬਦੀਲ ਕਰ ਦੇਣਗੇ ਭਾਰਤੀ ਜਨਤਾ ਪਾਰਟੀ ਦੇ, ਜਿੱਥੇ ਜਿਹੜੇ ਜਿਹੜੇ ਕਦਮਾਂ ਤੇ ਭਗਵੰਤ ਚੱਲਿਆ, ਜੇ ਉਧਰ ਨੂੰ ਵਧਿਆ ਤਾਂ ਕੰਮ ਇਹ ਬਣ ਜਾਣਾ।
ਕੌਣ?
ਹਾਂ,
ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਐਮਐਲਏ ਵਿਕ ਸਕਦੇ ਨੇ?
ਜਿਹੜੀਆਂ ਪ੍ਰਸਥਿਤੀਆਂ ਨੇਗੀਆਂ ਇਹ ਤਾਂ ਮੁਕਰ ਨਹੀਂ ਹੋ ਸਕਦਾ। ਮਤਲਬ ਜਿਹੜਾ ਹਾਲਤ ਤਾਂ ਚੱਲੀ ਜਾਂਦੇ ਨੇ, ਉਹਦੇ ਕਹਿਣ ਤੇ ਸਾਡੇ ਤੇ ਹਮਲਾ ਕਰਨਾ, ਉਹਦੇ ਕਹਿਣ ਤੇ ਸਾਡਾ ਧਰਨਾ ਚੁਕਾਉਣਾ, ਫਿਰ ਵਿਕਣ ਦੀ ਕੀ ਵੱਡੀ ਗੱਲ ਹੈ? ਕਦੋਂ ਵਿਕਿਆ? ਰਾਜਨੀਤਿਕ ਲੋਕਾਂ ਦਾ ਕੀ ਹੁੰਦਾ, ਜਦੋਂ ਮਰਜ਼ੀ ਵਿਕ ਜਾਣ। ਹਾਂ, ਜਿਹੜੀ ਮੈਂ ਤੈਨੂੰ ਗੱਲ ਜਿਹੜੀ ਗਾਹਾਂ ਵਾਲੀ ਵਿਸ਼ੇਸ਼ ਕਹਿਣੀ ਚਾਹੁੰਦਾ, ਅਸੀਂ ਯਤਨ ਪੂਰੇ ਕਰੇ। ਦੇਖੋ, ਅਸੀਂ ਜਿੱਤ ਕੇ ਅੰਦੋਲਨ ਆਏ, ਅਸੀਂ ਕਿਹਾ ਵੀ ਆਪਾਂ ਦਰਬਾਰ ਸਾਹਿਬ ਜਾਣਾ। ਸਾਡੇ ਵੱਡੇ ਭਾਈ ਨੇ ਡੱਲੇਵਾਲ, ਸਤਿਕਾਰਯੋਗ ਲੀਡਰ ਨੇ ਸਾਡੇ, ਕਹਿੰਦਾ ਵੀ ਮੈਂ ਤੁਹਾਡੇ ਨਾਲ ਨਹੀਂ ਜਾਣਾ। ਜਵਾਬ ਦਿੱਤਾ, ਚਲੋ ਕੋਈ ਗੱਲ ਨਹੀਂ। ਅਸੀਂ ਮੁੜ ਕੇ ਆ ਗਏ, ਅਸੀਂ ਇਲੈਕਸ਼ਨਾਂ 'ਚ ਵਗ ਗਏ। ਚਲ ਮੈਂ ਉਹਨੂੰ ਬਹੁਤਾ ਠੀਕ ਨਹੀਂ ਸਮਝਦਾ, ਸਾਨੂੰ ਨਹੀਂ ਜਾਣਾ ਚਾਹੀਦਾ ਸੀ, ਮੈਂ ਤੁਹਾਡੇ ਸਾਹਮਣੇ ਮੰਨਦਾ, ਉਹ ਸਾਤੋਂ ਥੋੜ੍ਹੀ ਜਿਹੀ ਗਲਤੀ ਹੋਈ ਹੈ। ਸਾਨੂੰ ਚਾਰ ਮਹੀਨਿਆਂ ਲਈ ਮਤਲਬ ਮੋਰਚੇ ਤੋਂ ਸਸਪੈਂਡ ਕਰਤਾ। ਸਾਡੇ ਚਾਰ ਮਹੀਨੇ ਪੂਰੇ ਹੋ ਗਏ। ਤੂੰ ਮੇਰੇ ਪੋਤੇ ਨੂੰ ਜਾਣਦਾ ਹੋਗਾ, ਸੁੱਖੀ ਨੂੰ, ਉਹ ਬੜਾ ਨਾਰਾਜ਼, ਆਪਾਂ ਮੋਰਚੇ 'ਚ ਬਾਹਰ ਵਗ ਗਏ, ਮੋਰਚੇ 'ਚ ਆਹ ਹੋ ਗਿਆ। ਮੈਂ ਕਿਹਾ ਤੂੰ ਕੋਈ ਚਿੰਤਾ ਨਾ ਕਰ, ਆਪਾਂ ਮੋਰਚੇ 'ਚ ਵਗ ਜਾਂਗੇ। ਸਾਢੇ ਚਾਰ ਮਹੀਨੇ ਪੂਰੇ ਹੋਏ, ਜਾ ਕੇ ਅਸੀਂ ਹੱਥ ਬੰਨੇ ਵੀ ਸਾਡੀ ਸਜ਼ਾ ਪੂਰੀ, ਸਾਨੂੰ ਰਲਾ ਲਓ ਜੀ। ਸਾਨੂੰ ਕਹਿੰਦੇ ਦੂਜੀ ਮੀਟਿੰਗ ਤੇ ਆ ਜਾਓ। ਅਸੀਂ ਦੂਜੀ ਮੀਟਿੰਗ ਤੇ ਵਗ ਗਏ, ਮਤਲਬ ਅਸੀਂ ਸਾਨੂੰ ਮੋਰਚੇ ਸ਼ਾਮਲ ਕਰ ਲਿਆ। ਡੱਲੇਵਾਲ ਸਾਹਿਬ ਕਹਿੰਦਾ ਮੈਂ ਨਹੀਂ ਰਹਿੰਦਾ।
ਡੱਲੇਵਾਲ ਸਾਹਿਬ ਕਹਿੰਦੇ ਮੈਂ ਨਹੀਂ ਜਾਣਾ,
ਮੈਂ ਮੈਂ ਰਹਿਣਾ ਨਹੀਂ, ਜੇ ਆਉਣਗੇ ਮੈਂ ਨਹੀਂ ਰਹਿਣਾ, ਮਤਲਬ ਵੀ ਮੈਂ ਨਹੀਂ ਰਹਿਣਾ। ਉਦੋਂ ਬਾਅਦ ਉਹਨੇ ਗੈਰ ਸਿਆਸੀ ਮੋਰਚਾ ਬਣਾ ਲਿਆ। ਗੈਰ ਸਿਆਸੀ ਇੱਥੇ ਡੇਰਾ ਸਾਧ ਵੀ ਹੈ ਨਹੀਂ, ਸਾਰਾ ਕੰਮ ਤਾਂ ਰਾਜਨੀਤੀ ਕਰਦੀ ਹੈ। ਸਾਡੀਆਂ ਮੰਗਾਂ ਰਾਜਨੀਤੀ ਨੇ ਮੰਨਣੀਆਂ ਨੇ। ਕੌਣ ਕਹਿੰਦਾ ਵੀ ਗੈਰ ਸਿਆਸੀ ਮਤਲਬ ਇਹ ਕਰਦਾ? ਅਸੀਂ ਪਰ ਮੈਨੂੰ ਗੱਲ ਥੋੜਾ ਕਰਨੀ ਪਊਗੀ। ਅਸੀਂ ਸ਼ਰਦ ਜੋਸ਼ੀ ਮਗਰ ਲੱਗ ਗਏ, ਗੈਰ ਸਿਆਸੀਆਂ ਗੈਰ ਸਿਆਸੀਆਂ, ਸ਼ਰਦ ਜੋਸ਼ੀ ਚੇਅਰਮੈਨ ਬਣ ਗਿਆ। ਅਸੀਂ ਕਿਹਾ ਅਸੀਂ ਗੈਰ ਸਿਆਸੀਆਂ ਗੈਰ ਸਿਆਸੀਆਂ, ਭੁਪਿੰਦਰ ਮਾਨ ਰਾਜ ਸਭਾ ਦਾ ਮੈਂਬਰ ਬਣ ਗਿਆ। ਮੇਰੇ ਲੀਡਰ ਨੇ ਉਹ ਰਹੇ ਨੇ। ਅਸੀਂ ਕਿਹਾ ਵੀ ਅਸੀਂ ਗੈਰ ਸਿਆਸੀਆਂ ਗੈਰ ਸਿਆਸੀਆਂ, ਲੱਖੋਵਾਲ ਚੇਅਰਮੈਨ ਬਣ ਗਿਆ। ਫਿਰ ਭਾਈ ਗੈਰ ਸਿਆਸੀ ਕਿੱਥੇ ਰਹਿ ਗਈ ਗੱਲ ਦਾ? ਜਦੋਂ ਕੋਈ ਇਹ ਵਿੰਗ ਪਾਉਣਾ ਪੈਂਦਾ ਨਾ ਬੰਦੇ ਨੂੰ। ਮੇਰਾ ਖਿਆਲ ਹੈ ਵੀ ਬਸ ਹੁਣ ਅਸੀਂ ਸਾਰੀਆਂ ਗੱਲਾਂ ਛੱਡ ਦਈਏ।
ਨਹੀਂ, ਮੈਂ ਇੱਕ ਸਵਾਲ ਪੁੱਛਣਾ ਹੈ, ਪੰਜਾਬ ਦੇ ਪਿੰਡਾਂ ਦੇ ਕਿਸਾਨ ਜਾਣਨਾ ਚਾਹੁੰਦੇ ਨੇ, ਜਿਹੜੀ ਤੁਹਾਡੇ 'ਚ ਫੁੱਟ ਪਈ ਆ, ਜੇ ਟਿਕਣਾ ਹੋਵੇ ਤਾਂ ਫੁੱਟ ਦਾ ਫਿਰ ਅਸਲੀ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਅਸੀਂ ਸਾਰੇ ਜ਼ਿੰਮੇਦਾਰ, ਕੋਈ ਇਕੱਲਾ ਡੱਲੇਵਾਲ ਨਹੀਂ ਜ਼ਿੰਮੇਦਾਰ, ਸਾਰੇ ਜ਼ਿੰਮੇਦਾਰ।
ਹੂੰ ਸਾਰੇ ਜ਼ਿੰਮੇਵਾਰ।
ਅਸੀਂ ਇਲੈਕਸ਼ਨ ਲੜੀ ਤਾਂ ਫੁੱਟ ਪਈ ਹੈ, ਡੱਲੇਵਾਲ ਮੁੜ ਕੇ ਸਾਡੇ ਨਾਲ ਨਹੀਂ ਰਲਿਆ ਤਾਂ ਫੁੱਟ ਪਈ ਹੈ। ਅਸੀਂ ਸਾਰੇ ਜ਼ਿੰਮੇਦਾਰ ਹਾਂ, ਇਕੱਲਾ ਕੋਈ ਜ਼ਿੰਮੇਦਾਰ ਨਹੀਂ, ਸਾਰੇ ਜ਼ਿੰਮੇਦਾਰੀ ਨੂੰ ਕਬੂਲ ਕਰਦੇ ਹਾਂ। ਉਹਨੂੰ ਅਸੀਂ ਲੋਕਾਂ ਤੋਂ ਕਹਿ ਦਈਏ, ਆਪ ਦੇ ਲੀਡਰ ਤੋਂ ਕਹਿ ਦਈਏ, ਭੁੱਲ ਬਖਸ਼ਾ ਕੇ ਅਸੀਂ ਇਕੱਠੇ ਹੋਵਾਂਗੇ।
ਔਰ ਭਗਵੰਤ ਮਾਨ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਦਾਂ ਤੁਹਾਡੇ ਤੇ ਮਤਲਬ ਕਹਿ ਸਕਦੇ ਆ ਤੁਹਾਨੂੰ ਧੱਕ ਰਹੀ ਹੈ ਪਿੱਛੇ ਜਾਂ ਪੁਲਿਸ ਵਰਤ ਰਹੀ ਹੈ, ਪੁਲਿਸੀ ਐਕਸ਼ਨ ਹੋ ਰਹੇ ਨੇ, ਇਹਦੇ ਨਾਲ ਤੁਹਾਨੂੰ ਇਹ ਲੱਗਦਾ ਆਮ ਆਦਮੀ ਪਾਰਟੀ ਪੰਜਾਬ 'ਚ ਸਿਆਸੀ ਖੁਦਕੁਸ਼ੀ ਕਰ ਰਹੀ ਹੈ?
ਹਾਂ, ਜਿਹੜਾ ਮੈਨੂੰ ਸਾਨੂੰ ਇਹ ਲੱਗਦਾ ਵੀ ਇੱਕ ਪੁਲਿਸ ਰਾਜ ਕਰ ਰਹੀ ਆ, ਪੁਲਿਸ ਨੂੰ ਸਾਰੀਆਂ ਪਾਵਰਾਂ ਦੇ ਰਹੀ ਹੈ, ਪੁਲਿਸ ਤੋਂ ਸਾਰਾ ਕੰਮ ਕਰਾ ਰਹੀ ਹੈ। ਸਾਡੇ ਨਾਲ ਗੱਲ ਕਰਨੀ ਆ ਤਾਂ ਵੀ ਪੁਲਿਸ ਨੇ ਕਰਨੀ ਹੈ, ਸਾਨੂੰ ਰਸਤੇ ਤੇ ਰੋਕਣਾ ਤਾਂ ਵੀ ਪੁਲਿਸ ਨੇ ਰੋਕਣਾ ਹੈ, ਕੋਈ ਐਕਸ਼ਨ ਕਰਨਾ, ਰਾਤ ਨੂੰ ਗ੍ਰਿਫਤਾਰ ਕਰਨਾ ਤਾਂ ਵੀ ਪੁਲਿਸ ਨੇ ਕਰਨਾ। ਆਪਦੀਆਂ ਪਾਵਰਾਂ ਛੱਡ ਕੇ ਸਿਵਲ ਮਹਿਕਮੇ ਦੀਆਂ ਪਾਵਰਾਂ ਨੂੰ ਖਤਮ ਕਰਕੇ ਪੁਲਿਸ ਦੇ ਹੱਥ ਕੰਮ ਦਿੱਤਾ ਜਾ ਰਿਹਾ। ਪਰ ਇਹ ਇਹਨਾਂ ਲੋਕਾਂ ਨੂੰ ਭੁਲੇਖਾ, ਲੋਕਾਂ ਨੇ ਉਹ ਦਿਨ ਦੇਖੇ ਨੇ ਜਿੱਦੇ ਕੋਈ ਬਾਜ ਵੀ ਨਹੀਂ ਕੱਢ ਸਕਦਾ ਸੀ, ਲੋਕ ਉਹਦੇ ਵੀ ਆਪਦੀ ਬਾਜ ਕੱਢਦੇ ਰਹੇ ਸੀ ਤੇ ਅਸੀਂ ਆਪਦੀ ਬਾਜ ਕੱਢਦੇ ਰਹਾਂਗੇ, ਆਖਰੀ ਦਮ ਤੱਕ ਅਸੀਂ ਲੜਦੇ ਰਹਾਂਗੇ, ਲੜਾਂਗੇ ਤੇ ਏਕਤਾ ਕਰਾਂਗੇ।
ਅਗਲੀਆਂ ਸਤਾਈ ਦੇ ਇਲੈਕਸ਼ਨ 'ਚ ਜਿੱਦਾਂ ਭਗਵੰਤ ਮਾਨ ਸਰਕਾਰ ਅੱਜ ਤੁਹਾਡੇ ਨਾਲ ਰਵੱਈਆ ਕਰ ਰਹੀ ਹੈ, ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਦੋ ਹਜ਼ਾਰ ਸਤਾਈ ਦੇ ਵੋਟਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਇਹਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ?
ਮੇਰਾ ਖਿਆਲ ਹੈ ਹਜੇ ਬਾਟ ਦੂਰ ਹੈ, ਮਤਲਬ ਤੈਨੂੰ ਵਿਸ਼ੀ ਜੇ ਮਾੜਾ ਜਿਹਾ ਨੇੜੇ ਬਾਗ ਚੱਲੀਏ, ਅੱਜ ਕਹਿਣੀ ਗੱਲ ਮਹੱਤਵ ਨਹੀਂ ਹੈਗੀ। ਠੀਕ ਹੈ, ਜਿਹੇ ਜੇ ਬੰਦਾ ਕੰਮ ਕਰਦਾ ਉਹ ਤਾਂ ਭੁਗਤੂ ਹੀ ਭੁਗਤੂਗਾ, ਚਾਹੇ ਕੋਈ ਵੀ ਹੈ। ਪਹਿਲਾਂ ਬਾਦਲਾਂ ਨੇ ਭੁਗਤਿਆ, ਕਾਂਗਰਸ ਨੇ ਭੁਗਤਿਆ, ਜੇ ਕੋਈ ਇਹੋ ਜਿਹੇ ਕਰੂ ਇਹ ਭੁਗਤ ਲੂਆ, ਮਾੜੀ ਨੇੜੇ ਗੱਲ ਆ ਜਾਣੀ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਰੁਲਦੂ ਸਿੰਘ ਮਾਨਸਾ ਜੀ ਹੋਰਾਂ ਨੇ ਤੁਹਾਡੇ ਨਾਲ ਆਪਣੀ ਸਮੁੱਚੀ ਗੱਲਬਾਤ ਰੱਖੀ ਹੈ। ਉਹਨਾਂ ਨੇ ਬੜੇ ਖੁੱਲੇ ਮਨ ਦੇ ਨਾਲ ਸਵੀਕਾਰ ਕੀਤਾ ਹੈ ਕਿ ਜੇ ਸੰਯੁਕਤ ਕਿਸਾਨ ਮੋਰਚੇ 'ਚ ਫੁੱਟ ਪਈ ਹੈ ਤੇ ਅਸੀਂ ਸਾਰੇ ਉਹਦੇ ਜ਼ਿੰਮੇਵਾਰ ਹਾਂ। ਉਹਨਾਂ ਨੇ ਮੰਨਿਆ ਕਿ ਸਾਨੂੰ ਏਕਤਾ ਲਈ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ। ਉਹਨਾਂ ਨੇ ਫਿਰ ਲਲਕਾਰ ਦੀ ਆਵਾਜ਼ ਦਿੱਤੀ ਹੈ ਕਿ ਪੰਜਾਬ ਦੀ ਕਿਸਾਨੀ ਨਿਰਾਸ਼ ਨਾ ਹੋਵੇ, ਅਸੀਂ ਏਕਤਾ ਕਰਕੇ ਆਉਣ ਵਾਲੇ ਇੱਕ ਦੋ ਸਾਲਾਂ ਦੇ ਵਿੱਚ ਦੁਬਾਰਾ ਫਿਰ ਕਿਸਾਨ ਲਹਿਰ ਦੀ ਚੜ੍ਹਤ ਵੱਲ ਵਧਾਂਗੇ। ਆਉਣ ਵਾਲਾ ਸਮਾਂ ਦੇਖਾਂਗੇ ਕਿੱਧਰ ਨੂੰ ਜਾਂਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ।